ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ। ਅੱਛਾ ਮਾਸਟਰ ਜੀ, ਅੱਜ ਆਪਾਂ ਗੱਲ ਕਰਦੇ ਆਂ ਜਾਨਵਰਾਂ ਦੀ।
ਅੱਛਾ ਜੀ।
ਹੁਣ ਤੁਸੀਂ ਦੇਖੋ ਵੀ ਇੱਕ ਤਾਂ ਬਿੱਜੂ ਤੇ ਇੱਕ ਲੂੰਬੜੀ ਖੱਡ 'ਚ ਰਹਿੰਦੇ ਆ।
ਹਾਂਜੀ।
ਰਿੱਛ ਦੇ ਪੂਛ ਹੈ ਨੀ, ਨਿੱਕੀ ਜਿਹੀ ਹੈ, ਮਾੜੀ ਜਿਹੀ ਪੂਛ ਹੈ ਤੇ ਜੱਤ ਜਿਹੀ ਆ ਨਾ।
ਹਾਂਜੀ।
ਉਹ ਕਿਉਂ ਆ ਪਤਾ?
ਕਿਉਂ ਆ ਜੀ?
ਪਹਿਲਾਂ ਨਾ ਕਹਿੰਦੇ ਭਲੇ ਵੇਲਿਆਂ 'ਚ ਕਿਸੇ ਜਾਨਵਰ ਦੇ ਪੂਛ ਨਹੀਂ ਹੁੰਦੀ ਸੀ।
ਅੱਛਾ ਜੀ।
ਸਿਵਾਏ ਸ਼ੇਰ ਦੇ।
ਅੱਛਾ ਜੀ।
ਕੱਲੇ ਸ਼ੇਰ ਦੇ ਪੂਛ ਹੁੰਦੀ ਸੀ, ਹੋਰ ਕਿਸੇ ਦੇ ਨਹੀਂ।
ਅੱਛਾ ਜੀ।
ਤੇ ਕਿਉਂਕਿ ਸ਼ੇਰ ਰਾਜਾ ਸੀ।
ਹਾਂਜੀ।
ਤੇ ਨਾ ਕਿਸੇ ਨੂੰ ਦਿੰਦਾ ਵੀ ਸੀ। ਬੜੇ ਜਾਨਵਰ ਤੰਗ, ਮੱਖੀਆਂ ਉਡਾਉਣ ਤੋਂ, ਜਾਂ ਭਰਾਵਾ ਅੱਧੇ ਜਾਨਵਰ ਕੋਈ ਐਸੇ ਵਜ੍ਹਾ ਨਾਲ ਕੀੜੇ ਪੈ ਗਏ, ਮੱਖੀਆਂ ਖਾ ਗਈਆਂ, ਮਰ ਗਏ, ਹਨਾ।
ਹਾਂ।
ਬਹੁਤ ਨੁਕਸਾਨ ਹੋਇਆ ਕਹਿੰਦੇ।
ਅੱਛਾ ਜੀ।
ਜਾਨਵਰਾਂ 'ਚ ਭਾਰੀ ਵਿਰੋਧ ਹੋਇਆ।
ਹਾਂ।
ਜਿਵੇਂ ਹੁਣ ਮੋਦੀ ਦਾ ਹੁੰਦਾ।
ਹਾਂਜੀ।
ਐਂ ਹੋਇਆ।
ਅੱਛਾ ਜੀ।
ਚੰਗਾ ਜਾਣੀ ਨਾਅਰੇਬਾਜ਼ੀ ਹੋਈ।
ਹਾਂਜੀ।
ਤੇ ਉਹ ਕਹਿੰਦੇ ਵੀ ਐਂ ਕਰੋ ਵੀ ਕਿਉਂ ਯਾਰ ਤੂੰ ਵੀ ਪੂਛਾਂ ਕਿਉਂ ਨਹੀਂ ਦਿੰਦਾ ਸਾਨੂੰ?
ਹਾਂ।
ਹੈਂ?
ਹਾਂ।
ਸ਼ੇਰ ਦੇ ਭਾਈ ਕੰਨ ਤੋਂ ਕਹਿੰਦੇ ਜੂੰ ਨਾ ਸਰਕੇ।
ਹਾਂ।
ਚੱਕੇ ਜਾਮ ਕਰਤੇ ਜੰਗਲ 'ਚ ਉਹਨਾਂ ਨੇ।
ਹਾਂ।
ਕੰਮ ਛੱਡਤੇ ਬਾਬਾ ਸਾਰੇ।
ਹਾਂ।
ਨਾ ਕੋਈ ਬਾਂਦਰ ਇੱਧਰੋਂ ਉੱਧਰ ਟਪੂਸੀ ਮਾਰੇ, ਨਾ ਕਾਟੋ ਭੱਜੇ, ਨਾ ਕੋਈ ਰਿੱਛ ਭੱਜੇ, ਨਾ ਕੋਈ ਨਾ ਲੂੰਬੜੀ, ਨਾ ਕੋਈ ਲੈਣਾ ਨਾ ਦੇਣਾ, ਸਭ ਟਿਕ ਗਏ।
ਹਾਂ। ਸਭ ਟਿਕ ਗਏ।
ਉਹਨੇ ਕਿਹਾ, ਯਾਰ ਵੀ ਆਹ ਤਾਂ ਕੰਮ ਖਰਾਬ ਆ ਯਾਰ।
ਹਾਂ।
ਉਹਦੇ ਕੋਲੇ ਪੰਛੀ ਰੱਖਿਆ ਹੁੰਦਾ ਸੀ ਸ਼ੇਰ ਕੋਲੇ ਇੱਕ।
ਅੱਛਾ ਜੀ।
ਉਹਨੇ ਇੱਕ ਦਿਨ ਪੰਛੀ ਨੂੰ ਸੱਦਿਆ, ਕਹਿੰਦਾ ਵੀ ਉਰਾਂ ਆ, ਗੱਲ ਸੁਣ ਮੇਰੀ।
ਹਾਂ।
ਉਹ ਕਹਿੰਦਾ, ਹੁਕਮ ਕਰੋ ਬਾਦਸ਼ਾਹ।
ਹਾਂ।
ਕਹਿੰਦਾ, ਜਾ ਸੱਦਾ ਦੇ ਕੇ ਆ ਸਾਰੇ ਜਾਨਵਰਾਂ ਨੂੰ, ਵੀ ਪਰਸੋਂ ਨੂੰ ਦਰਬਾਰ 'ਚ ਪਹੁੰਚਣ ਤੇ ਪੂਛਾਂ ਵੰਡੀਆਂ ਜਾਣ।
ਹਾਂ। ਅੱਛਾ ਜੀ।
ਠੀਕ ਹੈ।
ਹਾਂ।
ਦੇ ਦਈਏ ਯਾਰ, ਕਹਿੰਦਾ, ਵੀ ਲਾਂਭਾ ਲਾਈਏ।
ਹਾਂ।
ਲੜੀ ਜਾਂਦੇ ਆ।
ਹਾਂ।
ਹੋ ਸਕਦਾ ਕੱਲ੍ਹ ਨੂੰ ਸਾਲੇ ਵੋਟਾਂ ਹੀ ਨਾ ਪਾਉਣ ਨਾ।
ਹਾਂ।
ਤੇ ਕਿਤੇ ਚੀਤੇ ਨੂੰ ਬਣਾ ਕੇ ਬਹਿ ਜਾਣ ਰਾਜਾ, ਆਪਾਂ ਤੁਰੇ ਫਿਰਾਂਗੇ, ਵੋਟਾਂ ਦਾ ਟਾਈਮ।
ਹਾਂ।
ਜਾ, ਕਹਿੰਦਾ, ਕਹਿ।
ਹਾਂ।
ਉਹੀ ਗੱਲ, ਉੱਡਿਆ ਤੋਤਾ ਪੰਛੀ।
ਹਾਂ।
ਘਰ ਘਰ ਦਿੰਦਾ ਸੁਨੇਹੇ ਫਿਰਦਾ। ਹੁਣ ਵੱਡੇ ਪੰਛੀ ਰਹਿ ਗਏ, ਦੂਜੇ ਦਿਨ ਵੱਡਿਆਂ ਵੱਲ ਹੋ ਗਿਆ।
ਹਾਂ।
ਅੱਧੇ ਕੁ ਮਿਲੇ, ਅੱਧੇ ਕੁ ਨਾ ਮਿਲੇ। ਵਿਚਾਰਾ ਕਹਿੰਦਾ, ਯਾਰ ਹੁਣ ਪਰਸੋਂ ਤਾਂ ਕਹਿੰਦਾ ਵੰਡਣੀਆਂ ਹੀ ਐ।
ਹਾਂ।
ਕੱਲ੍ਹ ਨੂੰ ਤਾਂ ਹੁਣ ਕਹਿੰਦਾ ਟਾਈਮ ਕਿਹੜਾ ਰਹਿ ਗਿਆ ਯਾਰ।
ਹਾਂ।
ਤੇ ਜਿੱਦੇ ਵੰਡਣੀਆਂ ਸੀ, ਉਦੋਂ ਹੀ ਗਿਆ ਭਰਾਵਾ ਉਹ ਬਘਿਆੜ ਬਘੂੜ ਸਾਰਿਆਂ ਕੋਲੇ।
ਜੀ।
ਉਹ ਕਹਿੰਦਾ, ਭਰਾਵੋ, ਕੀ ਕਰਦੇ ਆ, ਪੂਛਾਂ ਵੰਡਣੀਆਂ ਅੱਜ, ਰਾਜੇ ਦੇ ਦਰਬਾਰ 'ਚ ਚਲੋ, ਸੱਦਿਆ ਹੈ।
ਹਾਂ।
ਤੇ ਉਹ ਕਹਿੰਦਾ, ਮੈਨੂੰ ਸਾਰੇ ਜਾਨਵਰ ਤੇ ਆ ਗਏ, ਸਾਲਾ ਰਿੱਛ ਨਹੀਂ ਲੱਭਿਆ।
ਹਾਂ।
ਉਹਨੂੰ ਵੀ ਦੱਸੋ ਕਿੱਥੇ ਆ।
ਕਿੱਥੇ ਆ?
ਉਹ ਕਹਿੰਦੇ, ਕਿਸੇ ਖੱਡ ਖੋਲੇ 'ਚ ਹੋਊਗਾ, ਲੱਭ ਲਾ।
ਹਾਂ।
ਰਿੱਛ ਨੂੰ ਵਾਜਾਂ ਮਾਰੇ ਭਰਾਵਾ, ਬੁਰਾ ਹਾਲ, ਰਿੱਛ ਕਿੱਥੇ ਲੱਭਦਾ?
ਹਾਂਜੀ।
ਰਿੱਛ ਨੇ ਤਾਂ ਜਵਾਬ ਦੇ ਦਿੱਤਾ, ਕਹਿੰਦਾ ਆਪਾਂ ਨੀ ਲੱਭਦੇ।
ਹਾਂ।
ਰਿੱਛ ਮਾਰੇ ਕਰਾਟੇ, ਖਾ ਕਰ ਖਾ। ਉਹ ਕਹਿੰਦਾ, ਯਾਰ ਕਰਾਟੇ ਵਾਲੀ ਆਵਾਜ਼ ਆਉਂਦੀ ਆ ਖੱਡ ਚੋਂ, ਕਿੱਧਰੋਂ ਆਉਂਦੀ ਆ?
ਹਾਂ।
ਲੱਭਦਾ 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 ਪੰਛੀ ਜਾ ਦੇਖਿਆ ਤੇ ਰਿੱਛ ਸੁੱਤਾ ਪਿਆ।
ਅੱਛਾ ਜੀ।
ਉਹਨੇ ਬਹੁਤ ਹਲੂਣਿਆ, ਓਏ ਰਿੱਛਾ ਉੱਠ, ਓਏ ਰਿੱਛਾ ਉੱਠ ਓਏ।
ਹਾਂ। ਹਾਂ।
ਉੱਠ ਖੜਿਆ, ਕਹਿੰਦਾ ਹੂੰ। ਉਹ ਕਹਿੰਦਾ, ਕਮਲਿਆ, ਪੂਛਾਂ ਵੱਢੀ ਜਾਂਦੇ ਆ, ਭੱਜ ਚੱਲ।
ਹਾਂ।
ਆ ਜਾ, ਟਾਈਮ ਹੋ ਗਿਆ, ਭੱਜ ਲਾ।
ਹਾਂ।
ਉਧਰੋਂ ਹੁਣ ਰਿੱਛ ਦੀ ਵੇਟ ਹੋ ਰਹੀ ਹੈ।
ਹਾਂ।
ਸਾਰੇ ਜਾਨਵਰ ਜਾ ਵੜੇ, ਪਹਿਲਾਂ ਸਭ ਤੋਂ ਭੱਜੀ ਲੂੰਬੜੀ।
ਅੱਛਾ।
ਕਹਿੰਦੀ, ਸ਼ੇਰ ਵੀਰਾ, ਸ਼ੇਰ ਵੀਰਾ, ਮੈਂ ਮਰਜ਼ੀ ਦੀ ਪੂਛ ਲੱਭ ਲਾਂ, ਮੈਂ ਸਾਰਿਆਂ ਨਾਲੋਂ ਪਹਿਲਾਂ ਆਈ ਹਾਂ।
ਹਾਂ। ਹਾਂ। ਹਾਂ।
ਉਹ ਕਹਿੰਦਾ, ਜਾ ਭਾਲ ਲਾ। ਉਹਨੇ ਚੱਲ ਸੋਹਣੀ ਜਿਹੀ ਪੂਛ ਦੇਖ ਕੇ ਚੱਕ ਲਈ।
ਹਾਂ।
ਤੇ ਲੂੰਬੜੀ ਤਾਂ ਹੋ ਗਈ 70 ਤੇ ਬਾਬਾ।
ਹਾਂ।
ਉਹਨੇ ਕਿਹਾ, ਆਪਾਂ ਕਿਹਦੇ ਲੈਣ ਦੇ ਆ?
ਹਾਂ।
ਮਗਰੇ ਆ ਗਈ ਕਾਟੋ।
ਹਾਂਜੀ।
ਕਾਟੋ ਨੇ ਵੀ ਆਪਦੀ ਮਰਜ਼ੀ ਦੀ ਲੱਭ ਲਈ, ਲੂੰਬੜੀ ਵਰਗੀ ਪੂਛ, ਪੂਰਾ ਛੋਟੀ।
ਅੱਛਾ ਜੀ।
ਠੀਕ ਹੈ, ਤੇ ਗਿੱਦੜ ਆ ਗਿਆ, ਉਹਨੇ ਵੀ ਉਹੋ ਜਿਹੀ ਕੋਈ ਚੱਕ ਲਈ। ਬਾਕੀ ਤਾਂ ਫਿਰ ਬੱਲੋਂ ਹੀ ਪੈ ਗਈ, ਦੂਜੇ ਜਾਨਵਰ ਆ ਗਏ।
ਹਾਂ।
ਕੋਈ ਕੀੜੀ ਚੱਕ ਕੇ ਲੈ ਗਿਆ, ਕੋਈ ਕਿਹੜੀ ਲੈ ਗਿਆ, ਹਨਾ।
ਹਾਂ।
ਹੁਣ ਲੰਗੂਰ ਦੇ ਕਿੱਡੀ ਪੂਛ ਆ ਨਾ, ਇਹ ਕਿਸੇ ਹੋਰ ਜਾਨਵਰ ਦੀ ਸੀਗੀ, ਇਹਦੇ ਹੱਥ 'ਚ ਜਿਹੜੀ ਆ ਗਈ, ਭੀੜ 'ਚ ਚੱਕ ਕੇ ਫਿੱਟ ਕਰ ਲਈ ਇਹਨੇ।
ਹਾਂ।
ਕਿਉਂਕਿ ਅਗਲਾ ਕਹਿੰਦਾ, ਯਾਰ ਹੁਣ ਇਹਦੇ ਚੈੱਕ ਥੋੜ੍ਹੀ ਹੋਣੀ ਹੈ, ਨਹੀਂ ਤਾਂ ਮੱਖੀਆਂ ਮੁੱਖੀਆਂ ਉਡਾ ਕੇ ਵੀ ਇਹਦੇ ਚੈੱਕ ਕਰਦੇ ਆ ਨਾ ਵੀ ਨਹੀਂ ਬਦਲ ਬਈ।
ਹਾਂ।
ਉੱਥੇ ਤਾਂ ਉਹਨੂੰ ਬੱਲੋਂ ਪੈ ਗਈ ਯਾਰ।
ਹਾਂਜੀ।
ਤੇ ਰਿੱਛ ਤੁਰ ਪਿਆ ਹੌਲੀ ਹੌਲੀ।
ਅੱਛਾ ਜੀ।
ਰਿੱਛ ਤੁਰਿਆ ਆਉਂਦਾ ਤੇ ਰਾਹ 'ਚ ਉਹਨੂੰ ਕੀ ਦਿਖਦਾ ਹੈ?
ਹਾਂ। ਹਾਂ।
ਬਈ ਬੱਲੇ ਬੱਲੇ ਬੱਲੇ, ਕਹਿੰਦਾ ਵੀ ਮੱਖੀਆਂ ਦਾ ਸ਼ਹਿਦ ਹੈ ਕਿਤੇ।
ਹਾਂ।
ਐ ਛੱਤਾ ਭਰਿਆ ਪਿਆ ਯਾਰ, ਕਹਿੰਦਾ। ਤਾਂ ਚੜ੍ਹ ਗਿਆ ਦਰਖਤ ਤੇ ਹੌਲੀ ਹੌਲੀ।
ਹਾਂ।
ਜਦੋਂ ਸ਼ਹਿਦ ਵੇਖਿਆ ਜਾ ਕੇ, ਮਘੋਰੇ 'ਚ ਲੱਗਿਆ ਵਾ ਬਾਬਾ, ਇੰਨਾ ਸ਼ਹਿਦ ਭਰਿਆ ਵਾ।
ਹਾਂ।
ਰਿੱਛ ਕਹਿੰਦਾ, ਯਾਰ ਪੂਛ ਤਾਂ ਜਦੋਂ ਨੂੰ ਪਹੁੰਚਾਂਗੇ ਟਾਈਮ ਬਹੁਤ ਲੱਗ ਜਾਣਾ।
ਹਾਂ।
ਸ਼ਹਿਦ ਤਾਂ ਛਕੀਏ।
ਹਾਂ।
ਸ਼ਹਿਦ ਖਾਣ ਲੱਗ ਗਿਆ।
ਅੱਛਾ ਜੀ।
ਸਿਰ ਘਸੋੜਿਆ ਕਰੇ ਕਾਂ ਸ਼ਹਿਦ ਖਾਣ ਨੂੰ।
ਹਾਂ।
ਤੇ ਜੱਤ ਲਬੇੜ ਲਈ ਕੰਜਰ ਦੇ ਨੇ।
ਅੱਛਾ ਜੀ।
ਜੱਤ ਲਬੇੜ ਲਈ, ਕਹਿੰਦਾ ਯਾਰ ਫੇਰ ਵੀ ਯਾਰ, ਯਾਰ ਮਿੱਤਰ ਆ ਰਾਜਾ ਆਪਣਾ।
ਹਾਂ।
ਉਹਦੇ ਕੋਲੇ ਜਾਣਾ, ਉਹ ਕਹੂਗਾ ਲਿਬੜਿਆ ਫਿਰਦਾ ਸ਼ਹਿਦ ਨਾਲ ਕੰਜਰਾ।
ਹਾਂ।
ਵੀ ਹੁਣ ਆਪਾਂ ਜੱਤ ਧੋਈਏ।
ਹਾਂ।
ਨੇੜੇ ਨਦੀ ਨਾ ਜਾਵੇ ਕੰਜਰ ਨੂੰ।
ਹਾਂ।
ਮਸਾਂ ਇੱਕ ਨਦੀ ਲੱਭੀ।
ਅੱਛਾ ਜੀ।
ਉੱਥੇ ਜਾ ਕੇ ਵਾਲ ਵੂਲ ਧੋਤੇ ਤੇ ਜਾ ਕੇ ਧੁੱਪੇ ਸੁਕਾਉਣ ਬਹਿ ਗਿਆ ਜਾ ਕੇ ਪਹਾੜ ਤੇ।
ਅੱਛਾ ਜੀ।
ਨਿੱਘੀ ਨਿੱਘੀ ਧੁੱਪ ਸੀ, ਠੰਡ ਦਾ ਟਾਈਮ ਸੀ, ਨੀਂਦ ਆ ਗਈ, ਸੌਂ ਗਿਆ।
ਹਾਂ।
ਫੇਰ ਸੌਂ ਗਿਆ।
ਅੱਛਾ ਜੀ।
ਜਮਾਂ ਦਿਨ ਛਿਪੇ ਅੱਖ ਖੁੱਲ੍ਹੀ, ਭੱਜ ਲਿਆ।
ਹਾਂ।
ਜਦੋਂ ਆਇਆ, ਵੇਖਿਆ ਰਾਜੇ ਦਾ ਦਰਬਾਰ ਬੰਦ।
ਅੱਛਾ।
ਕੋਈ ਪੰਛੀ, ਕੋਈ ਜਾਨਵਰ ਨਾ ਉੱਥੇ।
ਹਾਂ।
ਨਾ ਸ਼ੇਰ ਉੱਥੇ।
ਅੱਛਾ ਜੀ।
ਤਾਂ ਕੋਈ ਫਾਇਦਾ ਨਹੀਂ ਆਵਾਜ਼ ਮਾਰਨ ਦਾ, ਪੂਛ ਹੀ ਨਹੀਂ ਦੀਂਹਦੀ ਕੋਈ।
ਹਾਂ।
ਲੈ ਗਏ ਕੁੜੀਏ ਮੈਂ ਲੁੱਟ ਕੇ ਡੋਡੀ, ਕਹਿੰਦਾ ਸਭ।
ਹਾਂ।
ਹੁਣ ਉਹ ਹੋਰ ਜਾਨਵਰਾਂ ਤੇ ਦਬਸ਼ ਮਾਰਦਾ ਫਿਰਦਾ।
ਹਾਂ।
ਤੇ ਬਿੱਜੂ ਦਰਖਤ ਤੇ ਚੜ੍ਹਿਆ ਬੈਠਾ।
ਅੱਛਾ ਜੀ।
ਬਿੱਜੂ ਨੂੰ ਆਵਾਜ਼ ਮਾਰੀ, ਕਹਿੰਦਾ, "ਓਏ ਬਿੱਜੂ, ਉਰਾਂ ਆ।"
ਹਾਂ।
ਕਹਿੰਦਾ, "ਇੱਥੇ ਹੀ ਦੱਸ ਦੇ।" ਕਹਿੰਦਾ, "ਬਾਈ ਬਣ ਕੇ ਪੂਛ ਦੇ ਦੇ ਯਾਰ, ਤੇਰੇ ਕੰਮ ਦੀ ਨਹੀਂ ਇਹ," ਕਹਿੰਦਾ। "ਦੇ ਦੇ ਯਾਰ।" ਉਹ ਕਹਿੰਦਾ, "ਮੇਰੇ ਕੋਲ ਤਾਂ ਅੱਗੇ ਛੋਟੀ ਜਿਹੀ ਆਈ ਹੱਥ ਕੰਜਰ ਤੇ, ਮੈਂ ਕੀ ਦੇ ਦਿਆਂ ਤਾਂ ਤੈਨੂੰ, ਹਨਾ?
ਹਾਂ।
ਮੈਂ ਨਹੀਂ ਦਿੰਦਾ ਭਰਾਵਾ।" ਤੇ ਉਹ ਕਹਿੰਦਾ, "ਮੈਂ ਖੋਹ ਲੂੰ।"
ਹਾਂ।
ਐਂ ਤਾਂ ਕਿਤੇ ਭੱਜੇਗਾ ਤੂੰ।
ਹਾਂ।
ਉਹ ਕਹਿੰਦਾ, "ਮੈਂ ਹੱਥ ਹੀ ਨਹੀਂ ਆਉਂਦਾ।"
ਹਾਂ।
ਭਰਾਵਾ, ਤਿੰਨ ਚਾਰ ਦਿਨ ਲੜਾਈ ਚੱਲਦੀ ਰਹੀ ਉਹਨੇ ਤਾਂ।
ਹਾਂ।
ਚੌਥੇ ਪੰਜਵੇਂ ਦਿਨ ਕਿਤੇ ਭੱਜਿਆ ਜਾਂਦਾ ਤੇ ਮਾੜਾ ਜਿਹਾ ਪੂੰਝਾ ਹੱਥ ਆ ਗਿਆ ਕਿਤੇ ਬਿੱਜੂ ਦਾ।
ਅੱਛਾ।
ਮਗਰੋਂ ਥੋੜ੍ਹੀ ਜਿਹੀ ਦੋ ਉਂਗਲਾਂ ਪੂਛ ਪੱਟ ਲਈ ਉਹਦੀ।
ਹਾਂ।
ਚੱਲ ਕਹਿੰਦਾ, ਕੁਛ ਤਾਂ ਮਿਲੀ।
ਹਾਂ।
ਕਹਿੰਦਾ, ਊਂ ਕੋਨੀ ਹੈ ਯਾਰ ਇਹ।
ਹਾਂ।
ਉਧਰੋਂ ਲੂੰਬੜੀ ਜਾਂਦੀ ਸੀ, ਉਹਦੀ ਪੱਟਣ ਲੱਗਾ, ਜੱਤ ਹੱਥ ਚ ਆ ਗਈ।
ਅੱਛਾ ਜੀ।
ਕਹਿੰਦਾ, ਚੱਲ ਜੱਤ ਆਹ ਲਾ ਲੈਂਦੇ ਆ।
ਹਾਂ।
ਜੱਤ ਲਾ ਕੇ ਪੂਛ ਫਿੱਟ ਕਰ ਲਈ।
ਅੱਛਾ।
ਠੀਕ ਹੈ।
ਹਾਂ।
ਤੇ ਹੁਣ ਲੂੰਬੜੀ ਨੇ ਵੇਖਿਆ ਵੀ ਇਹ ਮਘੋਰਾ ਕਾਹਦਾ?
ਹਾਂ।
ਜਦੋਂ ਉਤਰੀ ਦੇਖਿਆ ਜਾ ਕੇ ਤੇ ਬਿੱਜੂ ਘਰਾੜੇ ਮਾਰੀ ਜਾਵੇ।
ਅੱਛਾ ਜੀ।
ਉਹ ਕਹਿੰਦੀ, "ਕਮਲਿਆ, ਇੱਥੇ ਕਿਤੇ ਥੱਲੇ ਆਇਆ ਪਿਆ ਤੂੰ?"
ਹਾਂ।
ਉਹ ਕਹਿੰਦਾ, "ਮੇਰੇ ਮਗਰ ਰਿੱਛ ਪਿਆ ਵਾ।
ਹਾਂ।
ਆਹ ਖੱਡ 'ਚ ਵੜ ਨਹੀਂ ਸਕਦਾ, ਕਹਿੰਦਾ ਮੇਰੀ ਪੂਛ ਖੋਹਣ ਨੂੰ ਫਿਰਦਾ।" ਉਹ ਕਹਿੰਦੀ, "ਉਹ ਤਾਂ ਮੈਨੂੰ ਵੀ ਬਹੁਤ ਤੰਗ ਕਰਦਾ, ਮੇਰੀ ਵੀ ਪੂਛ ਪੱਟਦਾ ਹੈ।"
ਅੱਛਾ।
ਉਹ ਕਹਿੰਦਾ, "ਮੇਰੇ ਨਾਲ ਹੀ ਮਘੋਰਨਾ, ਤੂੰ ਪੱਟ ਲਾ।
ਹਾਂ।
ਥੱਲੇ ਹੀ ਆ ਜਾ।"
ਹਾਂ।
ਦੋਨੇ ਉਦੋਂ ਤੋਂ ਥੱਲੇ ਰਹਿਣ ਲੱਗ ਗਏ।
ਅੱਛਾ ਜੀ।
ਤੇ ਲੂੰਬੜ ਤਾਂ ਰਿੱਛ ਦੇ ਮਾੜੀ ਜਿਹੀ ਰਹਿ ਗਈ ਉਹ ਜੱਤ ਜਿਹੀ ਵਾਲੀ ਪੂਛ।
ਹਾਂ।
ਉਹ ਬਿੱਜੂ ਵਾਲੀ ਖੋਹ ਕੇ ਲੈ ਗਿਆ ਇਹ।
ਅੱਛਾ ਜੀ।
ਉਹ ਕਹਿੰਦਾ, ਐਂ ਰਹਿ ਗਿਆ ਸੀ, ਢਿੱਲਾ ਸੀ ਸਾਲਾ ਜਾਨਵਰ ਇਹ।
ਹਾਂ।
ਬੜਾ ਨਿਰਦਈ ਸੀ।
ਅੱਛਾ ਜੀ।
ਜਦੋਂ ਬਾਬਾ ਮੈਂ ਟਰੱਕ ਤੇ ਹੁੰਦਾ ਸੀ, ਤੇ ਮੈਨੂੰ ਬੜਾ ਸ਼ੌਂਕ ਹੁੰਦਾ ਸੀਗਾ।
ਹਾਂ। ਅੱਛਾ ਜੀ।
ਤੇ ਮੈਂ ਭਰਤਪੁਰ ਉੱਚਾ ਨੰਗਲਾ ਬਾਰਡਰ ਪੈਂਦਾ ਬਾਬਾ, ਇੱਧਰ ਰਾਜਸਥਾਨ ਵਾਲੇ ਪਾਸਿਓਂ ਆਗਰੇ ਵਾਲਾ।
ਹਾਂ।
ਉੱਥੇ ਰਿੱਛ ਰੱਖਦੇ ਆ ਸਾਰਾ ਪਿੰਡ ਹੀ।
ਹਾਂ।
ਮੈਨੂੰ ਕੀ ਪਤਾ ਸੀ ਉਹ ਏਡਾ ਕੁ ਬੱਚਾ ਲਈ ਫਿਰ ਰਿੱਛ ਦਾ। ਮੈਂ ਕਿਹਾ ਵੀ ਕਿੰਨੇ ਦਾ ਦੇਵੋਗੇ? ਕਹਿੰਦੇ 5000 ਦਾ। ਮੈਂ ਕਿਹਾ ਮੈਨੂੰ ਦੇ ਦੇ।
ਹਾਂ।
ਮੈਂ ਤਾਂ ਬਾਬਾ ਮਿੰਟ 'ਚ ਫੜਾਤਾ 5000 ਉਹਨਾਂ ਨੂੰ।
ਅੱਛਾ।
ਉਹਨਾਂ ਨੇ ਮੈਨੂੰ ਰਿੱਛ ਦਾ ਬੱਚਾ ਦੇਤਾ।
ਅੱਛਾ ਜੀ।
ਮੈਂ ਤਾਂ ਗੱਡੀ 'ਚ ਖੇਡੀ ਜਾਵਾਂ ਰਿੱਛ ਦੇ ਬੱਚੇ ਨਾਲ, ਹੈ ਮੈਂ ਕਿਹਾ ਤਾਂ ਨਜ਼ਾਰਾ ਹੀ ਆ ਗਿਆ ਯਾਰ।
ਅੱਛਾ।
ਇਹਦਾ ਪਿੰਡ ਰੱਖਾਂਗੇ ਜਦੋਂ ਵੱਡਾ ਹੋ ਗਿਆ, ਕਿਹੜਾ ਮਾਈ ਦਾ ਲਾਲ ਘਰੇ ਵੜ ਜੂ। ਆਪਣਾ ਤਾਂ ਆੜੀ ਬਣੀ ਜਾਣਾ ਇਹਨੂੰ, ਜਦੋਂ ਆਪਾਂ ਪਾਲਣਾ ਹੈ।
ਸਹੀ ਗੱਲ ਹੈ ਜੀ।
ਹਨਾ? ਤੇ ਅਸੀਂ ਤਾਂ ਆਗਰਾ ਨਹੀਂ ਟੱਪੇ, ਪੁਲਿਸ ਦੀਆਂ ਗੱਡੀਆਂ ਆ ਗਈਆਂ, ਘੇਰ ਕੇ ਖੜ੍ਹ ਗਏ, ਪੰਜ ਉਹ ਲੈ ਗਏ।
ਅੱਛਾ ਜੀ।
ਪੰਜ ਉਹ ਲੈ ਗਏ, ਨਾਲੇ ਰਿੱਛ ਲੈ ਗਏ।
ਲੈ।
ਕਹਿੰਦੇ ਇਹਦਾ ਰੱਖਣ ਦਾ ਅਧਿਕਾਰ ਹੀ ਨਹੀਂ। ਮੈਂ ਕਿਹਾ ਤੇ ਉਹ ਰੱਖੀ ਬੈਠੇ ਆ।
ਹਾਂ।
ਕਹਿੰਦਾ ਉਹਨਾਂ ਕੋਲੇ ਲਾਇਸੈਂਸ ਹੈ।
ਹਾਂ।
ਉਹ ਖੇਡਾਂ ਪਵਾਉਂਦੇ ਆ ਉਹ ਪਿੰਡ ਵਾਲੇ।
ਹਾਂ।
ਉਹਨਾਂ ਕੋਲੇ ਰਿੱਛ ਹੀ ਆ ਸਾਰਿਆਂ ਕੋਲੇ।
ਹਾਂ।
ਦੇਖ ਲਾ, ਆਪਦੇ ਬੰਦਿਆਂ ਕੋਲੇ ਅਧਿਕਾਰ ਹੈ ਤੇ ਸਾਡੇ ਕੋਲੇ ਅਧਿਕਾਰ ਨਹੀਂ, ਤੇ ਹਜੇ ਅਸੀਂ ਆਜ਼ਾਦ ਹੈ।
ਹਾਂ। ਹਾਂ।
ਹੈਂ?
ਸਹੀ ਹੈ ਜੀ।
ਉਹ ਮੈਂ ਕਿਹਾ ਆਪਾਂ ਰੱਖਣ ਵਾਲੀ ਚੀਜ਼ ਰੱਖੋ ਓਏ। ਮੈਂ ਉਧਰੋਂ ਤੁਰਿਆ ਆਵਾਂ, ਆਪਣੇ ਨਾਈਆਂ ਦਾ ਹੋਟਲ ਹੁੰਦਾ ਸੀਗਾ ਗੋਰਖਪੁਰ ਕੋਲੇ, ਉਹਨਾਂ ਦੇ ਚਿੱਟੇ ਚੂਹੇ ਰੱਖੇ ਹੋਏ, ਮੈਂ ਉਹ ਲੈ ਲਏ ਉਹਨਾਂ ਤੋਂ।
ਅੱਛਾ।
ਉਹ ਕਹਿੰਦਾ 300 ਦਾ ਜੋੜਾ, ਮੈਂ ਕਿਹਾ ਦੇ ਜੋੜਾ।
ਹਾਂ।
ਤੇ ਮੈਂ ਤਾਂ ਜਿੱਥੇ ਖੜ੍ਹ ਜਿਆ ਕਰਾਂ, ਚੂਹਿਆਂ ਨੂੰ ਚਾਰਨ ਲੱਗ ਜਿਆ ਕਰਾਂ ਘਾਹ।
ਹਾਂ।
ਮੈਂ ਰੱਸੀਆਂ ਪਾਈ ਫਿਰਾਂ ਗਲ 'ਚ ਬਾਬਾ, ਰੱਸੀਆਂ ਉਹਨਾਂ ਦੇ ਗਲ 'ਚ ਪਾ ਕੇ ਛੱਡੀ ਫਿਰਾਂ ਬੈਠ ਕੇ ਵਾਂਗੂ।
ਅੱਛਾ ਜੀ।
ਗੱਡੀ ਮੈਂ ਬੰਨ੍ਹ ਦਿਆ ਕਰਾਂ, ਖਾ ਲਓ ਘਾਹ, ਉਹ ਸਾਲੇ ਕੁਤਰ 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 ਖਾਇਆ ਕਰਨ।
ਹਾਂ।
ਮੈਂ ਬਿਮਾਰ ਹੋ ਗਿਆ ਭਰਾਵਾ, ਮੈਨੂੰ ਬੁਖਾਰ ਚੜ੍ਹਿਆ, ਬੁਰਾ ਹਾਲ।
ਹਾਂ।
ਉਧਰੋਂ ਮੈਨੂੰ ਦਵਾਈ ਦਿਆ ਕਰਨ, ਉਧਰੋਂ ਮੈਂ ਕਿਹਾ ਕਰਾਂ ਚੂਹਿਆਂ ਦਾ ਗੇੜਾ ਕਢਾ ਦੇ।
ਅੱਛਾ।
ਉਹ ਕਹਿੰਦਾ ਚੂਹੇ ਆ ਕਿ ਦੱਸ ਦੇ ਕਿਹੜੇ, ਰਿੱਛ ਲੈ ਲਏ ਯਾਰ, ਤੂੰ ਗੇੜਾ ਕਢਾ ਦੇ। ਮੈਂ ਕਿਹਾ ਰਿੱਛ ਵੀ ਲਿਆ ਸੀ, ਉਹ ਫੜ ਕੇ ਲੈ ਗਏ।
ਹਾਂ।
ਅਸੀਂ ਜਾਨਵਰ ਕੋਈ ਨਹੀਂ ਛੱਡਦੇ, ਮੈਂ ਕਿਹਾ।
ਹਾਂ।
ਬਾਬਾ, ਉਦੋਂ ਕੁੱਜਾ ਲਿਆ ਸੀ ਮੈਂ, ਗਮਲਾ।
ਅੱਛਾ ਜੀ।
ਤੌੜੀ ਜਿਹਨੂੰ ਕਹਿੰਦੇ ਆਪਾਂ ਮਟਕਾ।
ਹਾਂ।
ਉਦੋਂ ਯੂਪੀ 'ਚ ਫੀਮ ਹੁੰਦੀ ਸੀ। ਯੂਪੀ ਵਾਲੇ ਫੀਮ ਜਦੋਂ ਲਾਹੁੰਦੇ ਸੀ ਨਾ, ਉਹ ਗਲਾਂ 'ਚ, ਹੁਣ ਤਾਂ ਗਾਗਰਾਂ ਪਾਉਂਦੇ ਨੇ ਐਮਪੀ ਵਾਲੇ।
ਹਾਂਜੀ।
ਉਹ ਬਾਬਾ ਗਾਗਰਾਂ ਤਾਂ ਮਹਿੰਗੀਆਂ ਸੀਗੀਆਂ, ਯੂਪੀ ਵਾਲੇ ਨਾ ਮਟਕੇ ਪਾਉਂਦੇ ਸੀ ਗਲਾਂ 'ਚ।
ਅੱਛਾ ਜੀ।
ਮਿੱਟੀ ਦੇ।
ਹਾਂ।
ਉਹਦੇ 'ਚ ਐਂ ਇਕੱਠੀ ਕਰੀ ਜਾਂਦੇ ਸੀ ਫੀਮ ਮਟਕਿਆਂ 'ਚ।
ਅੱਛਾ ਜੀ।
ਹੁਣ ਮਟਕੇ ਸੀ ਕੋਰੇ।
ਹਾਂ।
ਕੋਰਾ ਕੁੱਜਾ, ਤੈਨੂੰ ਪਤਾ ਬਾਬਾ, ਕੋਰਾ ਹੀ ਹੁੰਦਾ, ਉਹ ਤਾਂ ਪਾਣੀ ਪੀਂਦਾ ਹੈ।
ਬਿਲਕੁਲ।
ਕੋਰਾ ਕੁੱਜਾ ਫੀਮ ਚੂਸ ਜਾਂਦਾ ਹੈ।
ਹਾਂ।
ਠੀਕ ਹੈ, ਹੋਰ ਪਿੱਲਾ ਹੋ ਜਾਂਦਾ ਸੀ ਬਾਬਾ।
ਅੱਛਾ ਜੀ।
ਤੇ ਯਾਰ ਤੂੰ ਯਕੀਨ ਮੰਨ, ਤੇ ਬਣਿਆ ਤਣਿਆ ਘੜਾ ਹੀ ਲੈ ਲੈਣਾ ਉਹਨਾਂ ਤੋਂ।
ਅੱਛਾ ਜੀ।
ਪੁਲਿਸ ਨੂੰ ਭੋਰਾ ਪਤਾ ਨਹੀਂ ਹੁੰਦਾ ਸੀ ਵੀ ਇਹ ਕੀ ਹੈ।
ਕੀ ਆ।
ਠੀਕ ਹੈ, ਉਹਦੇ ਵਿੱਚ ਥੋੜ੍ਹੀ ਜਿਹੀ ਮਿੱਟੀ ਪਾਉਣੀ, ਇੱਕ ਬੂਟਾ ਲਾ ਲੈਣਾ ਫੁੱਲ ਦਾ, ਤੇ ਉਤਲੇ ਪਾਸਿਓਂ ਲੱਗ ਜਾਣਾ ਤੋੜਨ ਨੂੰ।
ਅੱਛਾ।
ਮੈਂ ਕਹਿੰਦਾ ਨਸ਼ਾ।
ਅੱਛਾ।
ਬਾਬਾ ਨਸ਼ਾ।
ਅੱਛਾ ਜੀ।
ਮੈਂ ਕਹਿੰਦਾ ਖਾ ਜਾਂਦੇ ਸੀ ਮਟਕਾ ਹੀ ਪਿੰਡ ਆਉਂਦੇ। ਹਾਂ, ਫੁੱਲ ਆਉਂਦੇ ਹੋਏ ਪੱਟਦੇ ਸੀ ਉਹਦੇ ਚੋਂ।
ਠੀਕ ਆ।
ਚੱਲ ਭਰਾਵਾ, ਤੇਰਾ ਕੋਈ ਕੰਮ ਨਹੀਂ, ਹੁਣ ਧੋ ਲਓ ਇਹਨੂੰ।
ਹਾਂ।
ਟਕਾ ਕੇ ਕਿਰਾਂ। ਠੀਕ ਹੈ, ਫੇਰ ਖਾਣਾ ਉਹ ਬਾਬਾ ਅਸੀਂ।
ਠੀਕ, ਹਾਂ।
ਨਾਲੇ ਤਾਂ ਉਹ ਸਵਾਦ ਲੱਗਣਾ।
ਹਾਂ।
ਤੇ ਨਾਲੇ ਨਸ਼ਾ ਚਾਰ ਗੁਣਾ ਯਾਰ ਉਹਦੇ ਚ।
ਹਾਂ।
ਫਿਰ ਹੌਲੀ ਹੌਲੀ ਸਾਡੇ ਲੋਕਾਂ ਨੂੰ ਆਦਤ ਨਹੀਂ ਹੁੰਦੀ ਦੱਸਣ ਦੀ, ਹੈ ਨਾ, ਇਹ ਚ ਨਸ਼ਾ ਹੈ, ਮਟਕਾ ਹੈ, इसमें ये है, इसमें वो है। ਇਹ ਰਹਿੰਦੇ ਨਹੀਂ ਨਾ ਦੱਸੇ ਬਿਨਾਂ।
ਹਾਂ।
ਫਿਰ ਉਹ ਫੜੇ ਗਏ।
ਹਾਂ।
ਮਟਕੇ ਵੀ ਫੜੇ ਗਏ।
ਅੱਛਾ।
ਵੀ ਇਹ 'ਚ ਅਫੀਮ ਹੈ।
ਹਾਂ।
ਤੁਹਾਨੂੰ ਕਿਵੇਂ ਪਤਾ ਹੈ? ਕਹਿੰਦਾ ਤੁਹਾਡੇ ਪੰਜਾਬੀਆਂ ਨੇ ਦੱਸਿਆ।
ਹਾਂ।
ਫੜ ਲਓ ਪੂਛ, ਮੈਂ ਕਿਹਾ ਸਾਡੇ ਇੱਥੇ ਵੀ ਦੱਸ ਗਏ।
ਹਾਂ।
ਅਸਾਮ 'ਚ ਜਮਾਂ ਨਹੀਂ ਪਤਾ ਹੁੰਦਾ ਸੀ ਡੋਡੇ ਕੀ ਚੀਜ਼ ਹੈ।
ਅੱਛਾ ਜੀ।
ਬਾਰਡਰ ਤੇ।
ਹਾਂ।
ਆਪ ਪੀ ਜਾਣਾ, ਪਤਾ ਹੈ, ਨਿਚੋੜ ਕੇ ਐ ਮਾਰਨਾ, ਛਰ, ਚਾਹ ਵੇਚਣਾ, ਚਾਏ। ਹਾਂ। ਆਜਾ, ਸਰੀਰ ਬਣਾਉਣਾ।
ਹਾਂ।
ਆਜਾ, ਆਜਾ, ਐ ਗਿੱਧਾ ਹੀ ਪਾਏਗਾ, ਨੱਚੇਗਾ, ਨਾਚੇਗਾ, ਨਾਚੇਗਾ, ਆਜਾ, ਆਜਾ, ਆਜਾ। ਖਾਣਾ ਪੂਰਾ, ਮਾੜਾ ਜਿਹਾ, ਅਫੀਮ, ਡੋਡਾ। ਲੈ ਬਸ, ਉਹਦਾ ਕੋਈ ਫਾਇਦਾ ਹੀ ਹੈ? ਉਹ ਹੌਲੀ ਹੌਲੀ ਉਹਨਾਂ ਨੂੰ ਚਾਹ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਚੋਰੀ ਰੱਖਦੇ ਆ, ਪੁਲਿਸ ਫੜਦੀ ਹੈ, ਹਨਾ।
ਹਾਂ।
ਉਹਨਾਂ ਨੇ ਪੁਲਿਸ ਨੂੰ ਦੱਸਤਾ ਵੀ ਇਹਨਾਂ ਕੋਲ ਇੱਕ ਡੋਡੇ ਹੈ, ਉਹਨਾਂ ਨੂੰ ਪੁਲਿਸ ਫੜਦੀ ਹੈ।
ਹਾਂ। ਹਾਂ।
ਉਹ ਤਲਾਸ਼ੀ ਲੈਣ ਲੱਗ ਗਏ, ਲੱਭਣ ਲੱਗ ਗਏ।
ਹਾਂ।
ਤੇ ਲੱਭਣ ਲੱਗ ਗਏ, ਉਹਨਾਂ ਨੂੰ ਪਤਾ ਲੱਗਣ ਲੱਗ ਗਿਆ ਹੌਲੀ ਹੌਲੀ ਵੀ ਆਹ ਡੋਡੇ ਆ। ਤੇ ਚੱਲ ਮੇਰੇ ਭਾਈ, 5-5 ਹਜ਼ਾਰ ਰੱਖ, 5000 ਡੋਡੇ ਫੜ ਲਏ, ਰੱਖ 4000 ਡੋਡੇ ਫੜ ਲਏ। ਉਹਨਾਂ ਨੂੰ ਪਹਿਲਾਂ ਕਿਸੇ ਨੂੰ ਕੋਈ ਪਤਾ ਨਹੀਂ, ਦੱਸਦੇ ਸਾਡੇ ਵਾਲੇ ਆ।
ਹਾਂ।
ਸ੍ਰੀਨਗਰ 'ਚ ਭੂਰਾ ਪਤਾ ਨਹੀਂ ਹੁੰਦਾ ਸੀਗਾ ਵੀ ਡੋਡੇ ਹੁੰਦੇ ਕਾਹਦੇ ਵਾਸਤੇ ਆ।
ਹਾਂਜੀ।
ਠੀਕ ਹੈ, ਖਸਖਸ ਕੱਢਣੀ।
ਅੱਛਾ ਜੀ।
ਜਿਹੜਾ ਉੱਪਰਲਾ ਖੋਪਰਾ, ਖਾਲੀ, ਚੱਲ ਸਾਈਡ ਤੇ।
ਹਾਂ।
ਖਸਖਸ ਕੱਢੀ, ਐਂ ਚੀਰ ਕੇ ਕੱਢ ਦਿੰਦੇ ਬਾਬਾ ਦਾਤੀਆਂ ਨਾਲ, ਉੱਤੇ ਕਿਹੜਾ ਲੰਬੇ ਆ, ਦਾਤੀਆਂ ਨਾਲ ਢੇਰ ਲਾਈ ਜਾਂਦੇ ਸੀਗੇ ਖਸਖਸ ਦਾ ਗੱਟਿਆਂ ਤੇ, ਠੀਕ ਹੈ।
ਅੱਛਾ ਜੀ।
ਖੋਪੇ ਸਿੱਟੀ ਜਾਂਦੇ ਸੀਗੇ, ਢੇਰ ਲਾਈ ਜਾਂਦੇ, ਡੋਡੇ ਸਿੱਟੀ ਜਾਂਦੇ ਸੀ, ਗੱਟੇ ਭਰ ਭਰ ਕੇ ਪਸ਼ੂਆਂ ਥੱਲੇ ਸੁੱਕ ਨੂੰ ਸਿੱਟਦੇ ਸੀ।
ਹਾਂ।
ਸੁੱਕ ਵਾਸਤੇ ਆਪਣੇ ਬੰਦੇ ਖੁਦ ਸੇਬ ਭਰਨ ਗਏ, ਉਹ ਕਹਿੰਦਾ ਸੁੱਕ ਵਾਸਤੇ ਸਿੱਟੀ ਜਾਣ, ਰਾਜਸਥਾਨੀ ਸੀ ਮੁੰਡਾ। ਉਹ ਲੈ ਕੇ ਇਮਾਮ ਜਸਤਾ ਡੋਡੇ ਕੁੱਟੀ ਜਾਵੇ, ਰਾਜਸਥਾਨੀ ਤੈਨੂੰ ਪਤਾ ਡੇਲੀ ਕੁੱਟ ਕੇ ਬਾਈ ਭਿਉਂ ਕੇ ਪੀਂਦੇ ਆ ਇਹ। ਉਹ ਕੁੱਟੀ ਜਾਵੇ, ਉਧਰੋਂ ਘਰ ਵਾਲੀ ਕੁੜੀ ਆ ਗਈ, ਉਹਨੇ ਵੇਖ ਲਿਆ ਵੀ ਇਹ ਤਾਂ ਉਹ ਕੁੱਟੀ ਜਾਂਦਾ ਡਾਂਗਰ ਜਿਹਾ।
ਹਾਂ।
ਉਹ ਕਹਿੰਦੀ, "ये क्या है, ये क्या करोगे?" ਕਹਿੰਦਾ, "ये हम खाते हैं।"
ਹਾਂ।
ਤੇ ਇਹ ਤਾਂ ਕਹਿੰਦੇ, "हम डांगरों के नीचे गेरते ना, बहुत बड़ा है।"
ਹਾਂ।
ਕਹਿੰਦਾ, "ਕਿੱਥੇ ਆ?" ਜਦੋਂ ਉਹਨੇ ਦਿਖਾਇਆ ਗੁਰੂਆ, ਢੇਰ ਲੱਗੇ ਪਏ ਗੱਟਿਆਂ 'ਚ ਬਿਨਾਂ ਚੀਰੇ ਤੋਂ।
ਹਾਂ।
ਉਹਨੇ ਤਾਂ ਕਰਤਾ ਢੇਰੀ ਇਮਾਮ ਜਸਤਾ ਉੱਥੇ ਹੀ। ਡਰਾਈਵਰ ਉਹਨੂੰ ਗਾਲਾਂ ਕੱਢੇ, "ਤੂੰ ਭੈਣ ਦਾ ਤੇ ਉਹ ਕਹਿੰਦਾ, "ਜਿੰਨੇ ਮਰਜ਼ੀ ਭਲਾ ਟਰੱਕ ਭਰ ਲਾ, ਕਿਹੜੀ ਗੱਲ ਕਰਦਾ ਹੈਂ?"
ਹਾਂ। ਹਾਂ।
ਉਹਨੇ ਮਾਰਿਆ ਗੱਟਾ ਵਿੱਚ ਹੀ ਸੇਬਾਂ ਦੇ, ਕਹਿੰਦਾ ਚੱਕ ਕੇ। ਮੈਂ ਕਿਹਾ, ਚੱਕ ਲਓ, ਵਾਹਿਗੁਰੂ ਦਾ ਨਾਮ ਲੈ ਕੇ। ਉਹ ਕਹਿੰਦੇ, "ਲੈ ਜਾਓ, ਫ੍ਰੀ ਆ।"
ਹਾਂ।
ਸਾਡੇ ਕੋਲ ਸਾਰੇ ਲੈ ਜਾਓ, ਕਹਿੰਦੇ, "ਸਾਨੂੰ ਤਾਂ 200 ਰੁਪਈਆ ਦੇ ਜੋ, ਅਸੀਂ ਤਾਂ ਸੁੱਕ ਹੋਰ ਸਿੱਟ ਲਾਂਗੇ, ਆਏ ਨਹੀਂ ਲਿਆ ਗਿਆ ਨਾ, ਨਹੀਂ ਤਾਂ ਪਸ਼ੂਆਂ ਥੱਲੇ ਸਿੱਟਣੇ ਆ।" ਹਾਏ ਓ ਮੇਰੇ ਮਾਲਕਾ, ਕਹਿੰਦਾ ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਤਾਂ ਸਾਡੇ 1000 ਰੁਪਏ ਕਿਲੋ ਹੈ। ਉਦੋਂ 1000 ਰੁਪਏ ਕਿਲੋ ਹੋ ਗਏ ਸੀ ਆਪਣੇ।
ਕਹਿੰਦਾ ਉਹ ਕਹਿੰਦੇ 1000 ਰੁਪਏ ਕਿਲੋ। ਕਹਿੰਦੇ ਇਹਦੇ ਚ ਕੀ ਆ? ਕਹਿੰਦਾ ਟਰੱਕਾਂ ਵਾਲੇ ਖਾਂਦੇ ਆ। ਕਹਿੰਦਾ ਮੁੜ ਕੇ ਉਹੀ ਲਿਫਾਫਿਆਂ 'ਚ ਪਾ ਕੇ ਰੋਡਾਂ ਤੇ ਖੜਨ ਲੱਗ ਗਏ, ਟਰੱਕਾਂ ਵਾਲਿਆਂ ਨੂੰ ਦਿਖਾਉਣ ਲੱਗ ਗਏ 500 ਰੁਪਏ ਕਿਲੋ। ਟਰੱਕ ਵਾਲੇ ਲੈਣ ਲੱਗ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਵਿਕਦਾ। ਹੌਲੀ ਹੌਲੀ ਦੱਸਣ ਲੱਗ ਗਏ ਵੀ ਐਂ ਚੀਰਾ ਲਾ, ਫੀਮ ਕੱਢ, ਇਹ 'ਚੋਂ ਫੀਮ ਕੱਢ। ਉਹ ਫੀਮ ਕੱਢਣ ਲੱਗ ਗਏ।
ਆ ਵੀ ਦੱਸਣਾ।
ਲੱਖ ਰੁਪਏ ਕਿਲੋ ਆ, ਠੀਕ ਹੈ। ਤੇ ਹੁਣ ਨੇੜੇ ਲੱਗਣ ਦਿੰਦੇ, ਆਪਣੇ ਫੌਜੀਆਂ ਨੂੰ ਵੀ ਨਹੀਂ ਦਿੰਦੇ।
ਹਾਂ।
ਫੌਜੀ ਜਿਹੜੇ ਨੂੰ ਮਰਜ਼ੀ ਵੇਖ ਲੈ, ਨਾਕੇ ਤੇ ਰੋਕ ਕੇ, ਮੈਨੂੰ ਸਾਰੇ ਰੋਕ ਲਿਆ ਕਰਨ ਸ੍ਰੀਨਗਰ, "Tari baba ਮਾਲ ਖਵਾ ਬਈ।" ਖਾ ਲਓ ਭਰਾਵਾ, ਮੈਂ ਕਿਹਾ, ਮੈਂ ਲੈ ਜਾਇਆ ਕਰਾਂ ਮਾਸਟਰ ਮਾਲ ਉਹਨਾਂ ਕੋਲੇ। ਤੇ ਫੇਰ ਪਤਾ ਲੱਗਿਆ ਤੇ ਮੈਨੂੰ ਤਾਂ ਉਹ, ਮੈਂ ਕਿਹਾ, ਤੁਸੀਂ ਕਿਵੇਂ ਸਾਰਦੇ ਇੱਥੇ? ਜਿਹੜਾ ਕਿਹੜਾ ਫੌਜੀ ਗੀਝੇ ਚੋਂ ਪ੍ਰਿਆਗਾ ਦਾ ਪੱਤਾ ਕੱਢ ਲਿਆ ਕਰੇ।
ਅੱਛਾ ਜੀ।
ਪ੍ਰਾਗਾ ਖਾਂਦੇ ਆ, ਕਹਿੰਦਾ ਭਰਾਵਾ। ਹਾਂ। ਠੰਡ ਬਾਹਲੀ ਆ, ਕਹਿੰਦਾ ਕੀ ਕਰੀਏ, ਗੋਲੀ ਚਲਾਉਣੀ ਪੈਂਦੀ, ਕਹਿੰਦਾ ਇੱਥੇ ਬੈਠ ਕੇ ਸ਼ਹਿ ਲਾ ਕੇ, ਕਹਿੰਦਾ ਪ੍ਰੈਗਾ ਖਾ ਕੇ ਚਾਰ ਬਹਿ ਜਾਈਦਾ, ਧੁੱਪ ਧੋ ਕੇ ਦੱਬੀ ਜਾਈਦਾ। ਹਾਂ। ਦੇਖ ਲਾ, ਸਾਰੇ ਫੌਜੀ ਐਂ ਕਰਦੇ ਆ ਉੱਥੇ। ਹਾਂ। ਮਾਲ ਮੂਲ ਨਹੀਂ ਦਿੰਦੇ ਉਹਨਾਂ ਨੂੰ ਖਾਣ ਨੂੰ।
ਠੀਕ ਹੈ।
ਨਾ ਆਪਣੇ ਬੰਦਿਆਂ ਨੂੰ ਦਿੰਦੇ ਆ ਤੇ ਨਾ ਉਹ ਨਾਮ ਨਹੀਂ ਲੈਂਦੇ ਫੌਜੀਆਂ ਕੋਲੇ ਆਪਣੇ ਕੋਲੇ ਵੀ ਅਸੀਂ ਬੀਜਦੇ ਆ।
ਹਾਂ।
ਖਸਖਾਸ, ਨੋ, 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 ਕਹਿਣਗੇ ਨੋ।
ਹਾਂ।
ਬੈਨ ਹੈ।
ਹਾਂ।
ਪੁਲਿਸ ਫੜਦੀ ਹੈ, ਉਹਨਾਂ ਦੀ ਪੁਲਿਸ ਵੀ ਸਿਖਾ ਦਿੰਦੀ, ਬਾਬਾ ਵੀ ਨਹੀਂ ਦੇਣਾ ਇਹਨਾਂ ਨੂੰ।
ਹਾਂ।
ਹੈਂ? ਵੀ ਕੱਲ੍ਹ ਨੂੰ ਤੁਹਾਨੂੰ ਪਰੇਸ਼ਾਨ ਕਰਨਗੇ।
ਅੱਛਾ ਜੀ।
ਵੇਖ ਲੈ, ਇਹ ਕਈ ਜਗ੍ਹਾ ਇਹ ਨਹੀਂ ਹੈਗਾ, ਮੁੜ ਕੇ ਇੱਧਰ ਲਾਗੇ ਹੋਣ ਬੰਗਾਲ 'ਚ।
ਹਾਂ।
ਉੱਥੇ ਕਾਲੀ ਖਸਖਸ ਮਿਲੀ ਜਾਇਆ ਕਰੇ 200 ਨੂੰ ਕਿਲੋ ਬਾਬਾ।
ਹਾਂ।
ਉਹ ਵੀ ਇਹਨਾਂ ਨੇ ਮਹਿੰਗੀ ਕਰਤੀ।
ਹਾਂ।
ਦੁਕਾਨਾਂ ਦੇ ਗੱਟੇ ਭਰੇ ਪਏ ਹੋਇਆ ਕਰਨ।
ਹਾਂ।
200 ਰੁਪਏ ਕਿਲੋ, ਸਾਡੇ ਤਾਂ 3000 ਕਿਲੋ, ਲੈ।
ਹਾਂ।
ਉਹਨਾਂ ਨੇ ਮਹਿੰਗੀ ਕਰਤੀ। ਇਹਨਾਂ ਨੇ ਜਾਣੀ ਸਾਈਡ ਕੋਈ ਨਹੀਂ ਛੱਡੀ।
ਹਾਂ।
ਰਹਿੰਦਾ ਖੂੰਹਦਾ ਉੜੀਸਾ 'ਚ ਉਹ ਲਾਉਂਦੇ ਸੀਗੇ ਦੂਜੇ ਉਗਰਵਾਦੀ, ਨਕਸਲੀ, ਜੰਗਲਾਂ 'ਚ ਧੱਕੇ ਨਾਲ ਹਨਾ, ਝਾਰਖੰਡ 'ਚ ਵੀ ਧੱਕੇ ਨਾਲ ਲਾਉਂਦੇ ਜੰਗਲਾਂ 'ਚ ਉਹ।
ਹਾਂਜੀ।
ਉੱਥੇ ਜ਼ਰੂਰ ਥੋੜ੍ਹਾ ਜਿਹਾ ਸਸਤਾਪਣ ਹੈਗਾ, ਕਿਉਂਕਿ ਉਹ ਬਾਹਲਾ ਧੱਕੇ ਨਾਲ ਬੀਜਦੇ ਆ ਬਾਬਾ, ਸਾਰੇ ਡੋਡੇ ਹੀ ਲਾ ਦਿੰਦੇ ਆ ਉਹ। ਜਦੋਂ ਉਹਨਾਂ ਨੇ ਲੜਨਾ ਹੀ ਆ ਬਾਬਾ, ਫਿਰ ਮਰਨਾ ਹੀ ਆ, ਤੇ ਫਿਰ ਕਿਹੜੀ ਗੱਲ ਆ ਹਨਾ। ਤੇ ਵੇਖ ਲੈ ਬਾਬਾ, ਹਜ਼ਾਰਾਂ ਹੀ ਕਿੱਲਾ ਉੱਥੇ ਲਾਈ ਬੈਠੇ ਆ ਤੇ ਕੋਈ ਪੁਲਿਸ ਨਹੀਂ ਵੜਨ ਦਿੰਦੇ।
ਅੱਛਾ ਜੀ।
ਜਮੇ ਨੇੜੇ ਨਹੀਂ ਜਾਂਦੀ, ਝਾਕਦੀ ਨਹੀਂ ਪੁਲਿਸ ਬਾਬਾ।
ਹੈਂ?
ਝਾੜ ਝਾੜ ਸੁੱਟਦੇ ਆ, ਕਹਿੰਦੇ ਜਿਹੜਾ ਆਇਆ ਇੱਧਰ ਨੂੰ।
ਹੈਂ?
ਹਾਂ।
ਸਹੀ ਹੈ ਜੀ ਫਿਰ।
ਉੱਥੋਂ ਕੱਲੀ ਸਸਤੀ ਹੈ।
ਹਾਂ।
ਉੜੀਸਾ ਚਲੇ ਜਾਓ ਜਾਂ ਇੱਧਰ ਚਲੇ ਜਾਓ, ਆਪਾਂ ਦੂਜਾ ਆਪਣਾ ਕੀ ਹੈ, ਝਾਰਖੰਡ।
ਅੱਛਾ।
ਝਾਰਖੰਡ ਜੰਗਲਾਂ ਦੇ ਵਿੱਚ ਲਾਉਂਦੇ ਨਕਸਲੀ, ਉੱਥੇ ਵਾਧੂ ਹੈ। ਤੇ ਮੈਂ ਤਾਂ ਕਿਹਾ ਕਰਨਾਟਕਾ 'ਚ ਬਿਦਰ ਵਰਗੇ ਚੰਦਨ ਲਾਈ ਬੈਠੇ ਆ ਹਨਾ, ਨਾਲ ਹੀ ਇਹ ਲਾ ਲੈਣ। ਜਿਵੇਂ ਚੰਦਨ ਦੇ ਦਰਖਤ ਹੈ, ਵਿੱਚ ਇਹ ਜੜ ਦੇਣ। ਤੇ ਆਪਣੇ ਕਹਿਣਗੇ ਜੀ ਚੰਦਨ ਦੇ ਦਰਖਤ ਤੇ ਤਾਂ ਸੱਪ ਰਹਿੰਦਾ ਹੈ।
ਹਾਂ।
ਐਵੇਂ ਡਰਾ ਦੇਣਗੇ ਵੀ ਚੰਦਨ ਨਾ ਬੀਜ ਲੈਣ ਕਿਤੇ।
ਹਾਂ, ਸਹੀ।
ਹੈਂ?
ਮੈਂ ਕਿਹਾ ਫਿਰ ਵੀਰੱਪਨ ਉਹਨਾਂ ਨੂੰ ਤਾਂ ਕਦੋਂ ਦੇ ਸੱਪ ਹੀ ਮਾਰ ਦਿੰਦੇ ਪਤੰਦਰੋ।
ਹਾਂ।
ਹੈਂ?
ਹਾਂ।
ਐਵੇਂ ਛੱਡੀ ਜਾਂਦੇ, ਮੈਂ ਕਿਹਾ ਯਾਰ ਤੁਸੀਂ।
ਹਾਂ।
ਬਾਬਾ, ਇੱਕ ਗੱਲ ਹੋਰ ਆਈ ਆ ਸਾਹਮਣੇ ਪੁਰਤਗਾਲ ਤੋਂ।
ਹਾਂ।
ਉਹ ਕਹਿੰਦਾ, ਬਾਈ ਜੀ, ਅਸੀਂ ਸਭ ਤੋਂ ਵੱਧ ਫਸਲਾਂ ਨੂੰ ਖਾਦ ਤੇ ਸਪਰੇਅ ਸਿੱਧਾ ਪਾਣੀ 'ਚ ਸਿੱਟਦੇ ਆ, ਗੱਟੇ, ਗੱਟਿਆਂ ਦੇ ਗੱਟੇ ਤੁਰੇ ਜਾਂਦੇ ਪਾਣੀ 'ਚ।
ਅੱਛਾ।
ਹਾਂ, ਅੰਡਰਗਰਾਉਂਡ ਪਾਈਪਾਂ।
ਤੁਹਾਡਾ ਭਲਾ ਹੋ ਜੀ।
ਠੀਕ ਹੈ, ਫਿਰ ਅਸੀਂ ਤੇਜ਼ਾਬ ਸਿੱਟਦੇ ਹਾਂ ਬਾਬਾ, ਨਿਰਾ ਤੇਜ਼ਾਬ ਬੂਟਿਆਂ ਨੂੰ, ਫਸਲਾਂ ਨੂੰ। ਮੈਂ ਕਿਹਾ ਮਚਾਉਂਦੀਆਂ ਨਹੀਂ? ਕਹਿੰਦਾ ਨਾ ਬਾਈ, ਪਤਾ ਨਹੀਂ ਕੀ ਪਾਉਂਦੇ ਨਾਲ ਤੇਜ਼ਾਬ ਦੇ ਯਾਰ, ਵੀ ਪਾਈਪਾਂ ਸਾਫ਼ ਹੋ ਜਾਣ। ਤੇਜ਼ਾਬ ਵੀ ਤਾਂ ਅਗਾਂਹ ਫਸਲਾਂ ਨੂੰ ਹੀ ਜਾਣਾ, ਕਹਿੰਦਾ ਉਹ। ਠੀਕ ਹੈ, ਤੇ ਅਸੀਂ ਤਾਂ ਗੱਟੇ ਖੋਲ੍ਹ ਦਿੰਦੇ ਨੱਕੇ ਤੋਂ, ਕਹਿੰਦਾ ਯੂਰੀਆ ਸਪਰੇਅ ਲੀਟਰਾਂ ਦੇ ਲੀਟਰ, ਕਹਿੰਦਾ ਇੰਨੀ ਜ਼ਹਿਰ ਪਾਉਂਦੇ ਬਾਬਾ ਇਹ, ਰਹੇ ਰੱਬ ਦਾ ਨਾਂ, ਕਹਿੰਦਾ ਆਪਾਂ ਤਾਂ ਨੇੜੇ ਤੇੜੇ ਵੀ ਨਹੀਂ ਇਹਨਾਂ ਦੇ ਯਾਰ। ਜੇ ਆਪਣੇ ਆਏ ਗੱਟਾ ਖੋਲ੍ਹਣਾ ਪੈ ਜੇ, ਮੌਤ ਪੈ ਜੂ ਯਾਰ, ਕਹਿੰਦਾ। ਬਸ ਆਪਾਂ ਕਹਿੰਦਾ ਬਦਨਾਮ ਹੈ। ਠੀਕ ਹੈ, ਇੰਨਾ ਜੈਤੂਨ ਆ ਉੱਥੇ, ਇੰਨਾ ਜੈਤੂਨ ਹੈ, ਖਾਓ ਜੈਤੂਨ, ਹਨਾ, ਜੈਤੂਨ ਕਾ ਤੇਲ ਇਹ ਹੈ, ਉਹ ਹੈ। ਜੈਤੂਨ ਨੂੰ ਕਹਿੰਦਾ ਤੇਜ਼ਾਬ ਹੀ ਜਾਈ ਜਾਂਦਾ, ਨਿਰਾ ਰੇਹ ਹੀ ਜਾਈ ਜਾਂਦਾ, ਸਪਰੇਅ ਹੀ ਜਾਈ ਜਾਂਦੀ ਹੈ ਬੂਟਿਆਂ ਨੂੰ, ਕੋਈ ਬੂਟਾ ਨਹੀਂ ਮੱਚਦਾ। ਸਾਡੇ ਵਾਲਿਆਂ ਨੂੰ ਪਤਾ ਨਹੀਂ ਕਿੱਥੇ ਦਿਸੀ ਜਾਂਦਾ, ਅਸੀਂ ਵੱਧ ਪਾਉਂਦੇ ਆ ਯਾਰ। ਆਪਾਂ ਤਾਂ ਪਾ ਪਾਸ ਕੇ ਵੀ ਨਹੀਂ ਮਾਸਟਰ ਜੀ ਉਹਨਾਂ ਦੇ।
ਹਾਂ।
ਠੀਕ ਆ ਨਾ?
ਹਾਂ।
ਤੇ ਆਪਣੇ ਤਾਂ ਉਹੀ ਆ ਬਸ ਖੌਰੂ ਪਾਉਣ ਵਾਲੀ ਆ ਗੱਲਾਂ।
ਹਾਂ।
ਪਤਾ ਨਹੀਂ ਕਾਹ ਤੋਂ ਯਾਰ, ਐਡਾ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਪਤਾ ਨਹੀਂ ਕਾਹ ਤੋਂ ਆਪਦੀਆਂ ਫਸਲਾਂ ਆਪ ਹੀ ਬਦਨਾਮ ਕਰੀ ਜਾਂਦੇ ਆ ਯਾਰ ਅਸੀਂ।
ਹਾਂ।
ਠੀਕ ਹੈ ਜੀ, ਸਵੇਰੇ ਮਿਲਦੇ ਹਾਂ। ਅੱਜ ਅਸੀਂ ਵੀਡੀਓ ਬਣਾਈ ਸੀਗੀ, ਸਾਡਾ ਫੋਨ ਖਰਾਬ ਹੋ ਗਿਆ ਸੀਗਾ, ਅਸੀਂ ਦੁਬਾਰਾ ਲਿਆ ਕੇ ਫੋਨ ਫੇਰ ਬਣਾਉਣ ਲੱਗੇ ਹਾਂ।
ਹਾਂਜੀ।
ਤੇ ਦੱਸਿਓ ਸਾਨੂੰ ਕਿੱਦਾਂ ਦੀ ਆਵਾਜ਼ ਹੈ ਇਹਦੀ, ਹਨਾ?
ਹਾਂਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।